ਗਲ ਸੁਣਾਵਾਂ, اک ਬੜੀ ਖੂਬਸੂਰਤ ਹੈ। ਲਾਲ ਬਹਾਦਰ ਸ਼ਾਸਤਰੀ ਹੋਰੀਂ, ਲਾਲ ਬਹਾਦਰ ਸ਼ਾਸਤਰੀ ਰੇਲਵੇ ਮੰਤਰੀ ਲੱਗ ਗਏ। ਬਹੁਤ ਵੱਡੀ ਗੱਲ ਮੈਂ ਕਿਤੇ ਮਾਂ ਪਿਓ ਦਾ ਮੁਹੱਬਤ ਕੀ ਹੁੰਦੀ ਹੈ। ਹੁਣ ਉਹਨਾਂ ਦੀ ਮਦਰ ਜਿਹੜੀ ਹੈ ਨਾ, ਉਹ ਮਿਲਣ ਜਾ ਰਹੀ ਹੈ ਤੇ ਉਹਨੂੰ ਪਤਾ ਹੈ ਕਿ ਇੰਨੇ ਵਜੇ ਟ੍ਰੇਨ ਆਉਣੀ ਹੈ ਤੇ ਉਹ ਸਟੇਸ਼ਨ ਤੇ ਆਣ ਕੇ ਬੈਠ ਗਏ। ਟ੍ਰੇਨ ਉਦਣ ਕੈਂਸਲ ਹੋ ਗਈ ਤੇ ਮਾਤਾ ਬੈਠੀ ਏ ਤੇ ਹੱਥ ਕਰਕੇ ਵੇਖਦੀ ਦੂਰ ਵੱਲ ਵੀ ਟ੍ਰੇਨ ਆਉਣੀ ਕਿ ਨਹੀਂ, ਤੇ ਕੁਲੀ ਨੂੰ ਤਰਸ ਆ ਜਾਂਦਾ ਉੱਤੇ। ਕੁਲੀ ਆਣ ਕੇ ਕਹਿੰਦਾ ਕਿ ਮਾਤਾ ਜੀ, ਤੁਸੀਂ ਕਿੱਥੇ ਜਾਣਾ? ਕਹਿੰਦੀ ਵੀ ਦਿੱਲੀ ਜਾਣਾ ਪੁੱਤ ਮੈਂ। ਤੇ ਗੱਡੀ ਵੱਲ ਵੇਂਹਦੀ ਹੈ, ਲੋਕੀ ਕੋਈ ਨਹੀਂ ਗੀ, ਤੇ ਉਹ ਬੜੀ ਹੈਰਾਨ ਹੈ ਕਿ ਅੱਜ ਲੋਕਾਂ ਨੂੰ ਕੀ ਹੋ ਗਿਆ, ਛੁੱਟੀ ਤੇ ਨਹੀਂ, ਕੋਈ ਵੀ ਨਹੀਂ ਆਇਆ। ਕੁਲੀ ਵੇਖਦਾ ਹੈ ਕਿ ਮਾਤਾ ਇੰਜ ਹੱਥ ਕਰਕੇ ਵੇਖਦੀ ਹੈ ਤੇ ਕੀ ਵੇਖ ਰਹੀ ਹੈ। ਕੁਲੀ ਆਉਂਦਾ ਹੈ ਤੇ ਉਹ ਪੁੱਛਦਾ ਹੈ ਕਿ ਮਾਤਾ, ਤੁਸੀਂ ਕੀ ਉਡੀਕ ਰਹੇ? ਕਹਿੰਦੀ ਵੀ ਪੁੱਤ, ਮੈਂ ਦਿੱਲੀ ਜਾਣਾ। ਉਹ ਕਹਿੰਦਾ, ਦਿੱਲੀ ਵਾਲੀ ਤੇ ਟ੍ਰੇਨ ਕੈਂਸਲ ਹੋ ਗਈ ਬੀਬੀ, ਤੂੰ ਪਿੰਡ ਚਲੇ ਜਾ ਵਾਪਸ। ਕਹਿੰਦੀ ਵੀ ਮੈਂ ਇੰਨੀਆਂ ਟੱਕਰਾਂ ਮਾਰ ਕੇ ਬੱਸਾਂ ਤੇ ਚੜ੍ਹ ਚੁੜ੍ਹ ਕੇ ਮਸਾਂ ਪਹੁੰਚੀ ਆਂ, ਮੈਂ ਇੱਥੇ ਹੀ ਰਾਤ ਕੱਟ ਲੂੰਗੀ, ਹੁਣ ਫਿਰ ਸਵੇਰ ਵਾਲੀ ਟ੍ਰੇਨ ਚੱਲ ਜੂੰਗੀ। ਬਿਲਕੁਲ, ਬਿਲਕੁਲ। ਦੂਜਾ, ਕੁਲੀ ਨੂੰ ਤਰਸ ਆ ਜਾਂਦਾ ਤੇ ਕੁਲੀ ਕਹਿੰਦਾ ਵੀ ਮਾਤਾ, ਇੰਜ ਕਰ ਫਿਰ, ਮੈਂ ਤੈਨੂੰ ਆ ਜਾ ਅੰਦਰ ਨਾ, ਮੈਂ ਖੋਲ੍ਹ ਦੇਨਾ ਏ ਉਹ ਰੈਸਟ ਹਾਊਸ ਜਿਹਾ ਜਿਹੜਾ ਸੀ, ਤੇ ਉਹਦੇ ਵਿੱਚ ਮੈਂ ਪੱਖਾ ਲਾ ਦੇਨਾ, ਤੂੰ ਉੱਥੇ ਬਹਿ ਜਾ। ਤੇ ਉਹ ਕਹਿੰਦੀ, ਜਿਉਂਦਾ ਰਹਿ ਵੇ ਪੁੱਤ। ਬੜੀ ਬਹੁਤ ਕਮਾਲ ਦੀ ਗੱਲ ਹੈ। ਮੈਂ ਜੇਹੜੀ ਬਾਇਓਗ੍ਰਾਫੀ ਦੇ ਵਿੱਚ ਪੜ੍ਹੀ ਜਦੋਂ, ਤੇ ਮੇਰੀ ਰੂਹ ਕੰਬ ਗਈ।